ਬਠਿੰਡੇ।
ਦੋਨੇ ਨਾਲ ਬਠਿੰਡੇ ਤੋਂ।
ਵਾਹ ਜੀ ਵਾਹ, ਕੀ ਬਾਤ! ਵੱਡੇ ਵੱਡੇ ਲੀਡਰਾਂ ਤੇਰੇ।
ਅੱਜ ਛੇ ਨੌਂ ਦੋ ਹਜ਼ਾਰ ਪੱਚੀ ਇੱਥੇ ਪਹੁੰਚਣ ਦਾ ਮੌਕਾ ਮਿਲਿਆ ਹੈ ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ।
ਤੇ ਇਹ ਦੇਖੋ ਕੀ ਹਾਲਾਤ ਆ ਪਾਣੀ ਦੇ, ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਪਾਣੀ ਉੱਪਰ ਆ ਗਿਆ ਸੀ।
ਫਸਲਾਂ ਵਗੈਰਾ।
ਸਾਰੀਆਂ ਫਸਲਾਂ ਦਾ ਨੁਕਸਾਨ ਹੋਇਆ ਹੈ, ਗੋਭੀ ਦਾ ਵਗੈਰਾ।
ਗੋਭੀ ਦਾ
ਗੱਲ ਕਰਾਂਗੇ। ਕੀ ਨਾਮ ਆਪ ਜੀ ਦਾ?
ਖੜੋ ਕੁਛ
ਅਨਵਾਰ ਅਹਿਮਦ ਢਿੱਲੋਂ।
ਅੱਛਾ, ਤੇ ਆਪ ਜੀ ਰਹਿੰਦੇ ਕਿੱਥੇ ਹੋ ਮਹਾਰਾਜ?
ਮੈਂ ਮਲੇਰਕੋਟਲੇ ਦਾ ਵਾਸੀ ਹਾਂ, ਦਾ ਨਾਰਾ ਧਰਤੀ ਦਾ ਜੰਮਪਲ।
ਅੱਛਾ, ਠੀਕ। ਕਿੰਨਾ ਕੁ ਨੁਕਸਾਨ ਹੋਇਆ ਇਸ ਏਰੀਏ ਦੇ ਵਿੱਚ?
ਮੈਂ ਲਾਈਫ ਦੇ ਵਿੱਚ ਪਹਿਲੀ ਵਾਰੀ ਇੰਨੀ ਬਰਬਾਦੀ ਦੇਖੀ ਹੈ। ਜਿਵੇਂ ਜਵਾਨ ਸੀ ਅਠਾਸੀ ਦਾ ਵੀ ਦੇਖਿਆ, ਅਠਾਸੀ ਨੂੰ ਇਹ ਪਲੱਸ ਕਰ ਗਿਆ। ਇੱਥੇ ਫਸਲ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਦੋ ਪਿੱਛੇ ਟਰੈਕਟਰ ਫਸੇ ਪਏ ਹੈ।
ਹਾਂ,
ਅਸੀਂ ਗੁਰਦੁਆਰਾ ਕਰਤਾਰ ਸਾਹਿਬ ਦੇ ਦਰਸ਼ਨ ਕਰਨ ਆਏ ਸੀ ਤੇ ਫਲੱਡ ਪ੍ਰਭਾਵਿਤ ਏਰੀਆ 'ਚ ਅਸੀਂ ਚਾਰ ਟਰ- ਚਾਰ ਟਰੱਕ ਸਮੱਗਰੀ ਲੈ ਗਏ, ਖਾਦ ਪਦਾਰਥ।
ਨਾਲ ਦਸ ਚਾਰ ਗੱਡੀਆਂ ਚਾਰ
ਪਰ ਇੱਥੇ ਆ ਕੇ ਦੇਖਿਆ, ਜਿਵੇਂ ਇੱਕ ਡਾਕਟਰੀ ਭਾਸ਼ਾ ਗੱਲ, ਓਵਰਡੋਜ਼, ਜੇ ਪਾਣੀ ਜ਼ਿਆਦਾ ਆਇਆ ਉਹ ਤੋਂ ਤਿੰਨ ਗੁਣਾ ਰਾਸ਼ਨ ਵੀ ਜ਼ਿਆਦਾ ਆ ਗਿਆ। ਇੱਥੇ ਮਿਸਯੂਜ਼ ਆਫ ਮਤਲਬ ਰਾਸ਼ਨ ਦਾ ਹੋ ਰਿਹਾ। ਇੱਥੇ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਕੈਟਲ ਫੀਡ ਦੀ, ਨਾ ਰਾਸ਼ਨ ਦੀ। ਆਉਣ ਵਾਲੇ ਦਸ ਦਿਨਾਂ ਵਿੱਚ ਵਾਟਰ ਬੋਰਨ ਡਿਜ਼ੀਜ਼ ਹੋਣਗੀਆਂ, ਜਿਵੇਂ ਕਿ ਟਾਈਫਾਇਡ ਹੈ, ਕੋਲਰਾ ਹੈ। ਉਹ ਸਵਾ ਮਾਸਕੀਟੋ ਰਿਪੈਲੈਂਟ ਚਾਹੀਦੇ ਸੀ ਤੇ ਓਡੋਮੋਸ ਵਗੈਰਾ, ਕਿਉਂਕਿ ਫਿਰ ਮਲੇਰੀਆ, ਡੇਂਗੂ ਦੀ ਮਾਰ ਹੈ। ਅਸਲ ਵਿੱਚ ਕੀ ਹੈ, ਡੀਜ਼ਲ ਦੀ ਲੋੜ ਹੈ। ਆਉਣ ਵਾਲੇ ਦਸ ਦਿਨਾਂ ਬਾਅਦ ਇਹ ਧਰਤੀ ਨੂੰ ਸਾਫ਼ ਕਰਕੇ ਜਦ ਡੀਜ਼ਲ ਦੇ ਨਾਲ ਰੇਤਾ ਖੇਤਾਂ ਚੋਂ ਹਟਾਇਆ ਜਾਏਗਾ, ਫਿਰ ਕਣਕ ਦੇ ਸੀਡ ਦੀ ਲੋੜ ਪਏਗੀ, ਪੈਸਟੀਸਾਈਡ ਦੀ ਲੋੜ ਪਏਗੀ, ਫਰਟੀਲਾਈਜ਼ਰਸ ਦੀ ਲੋੜ ਪਏਗੀ।
ਹਜੇ ਤਾਂ ਮਤਲਬ ਬਹੁਤ ਸੇਵਾਵਾਂ ਦੀ ਜ਼ਰੂਰਤ ਹੈ।
ਉਸ ਤੋਂ ਬਹੁਤ ਸਵਾਂ ਇੱਥੇ ਖਾਸ ਸਮੱਗਰੀ ਦੀ ਲੋੜ ਨਹੀਂ।
ਬਹੁਤ ਜੀ, ਜਦੋਂ ਪਾਣੀ ਉਤਰਨਾ
ਇੱਥੇ ਸਭ ਤੋਂ ਜ਼ਿਆਦਾ ਮੱਛਰ ਮਾਰ ਰਿਪੈਲੈਂਟ ਚਾਹੀਦੇ ਹਨ, ਇੱਥੇ ਮੱਛਰਦਾਨੀਆਂ ਚਾਹੀਦੀਆਂ ਨੇ, ਕਿਉਂਕਿ ਬਿਜਲੀ ਨਾ ਹੋਣ ਕਰਕੇ ਪਾਣੀ ਖੜਾ ਹੈ, ਵਾਟਰ ਲੌਜ ਹੈ, ਕਿਤੇ ਕਰੰਟ ਨਾ ਆ ਜਾਵੇ।
ਹੂੰ
ਇੱਥੇ ਮਾਚਸਾਂ ਔਰ ਮੋਮਬੱਤੀਆਂ ਦੀ ਲੋੜ ਹੈ, ਤਰਪਾਲਾਂ ਦੀ ਲੋੜ ਹੈ।
ਹੂੰ
ਅਗਰ ਜਿਨ੍ਹਾਂ ਭੈਣ ਭਰਾਵਾਂ ਦੇ, ਗਰੀਬਾਂ ਦੇ ਛੱਤਾਂ ਗਿਰ ਗਈਆਂ, ਉਹਨਾਂ ਨੂੰ ਟੀਨ ਦੀ ਲੋੜ ਹੈ, ਉੱਥੇ ਸੀਮੈਂਟਡ ਮਤਲਬ ਚਾਦਰਾਂ ਦੀ ਲੋੜ ਹੈ, ਪ੍ਰੋਫਾਈਲ ਦੀ ਲੋੜ ਹੈ।
ਹੂੰ
ਖਾਦ ਸਮੱਗਰੀ ਦੀ ਮੇਰੇ ਖਿਆਲ ਡੋਜ਼ ਨਹੀਂ ਹੈ, ਉਹ ਤਾਂ
ਬੰਦ ਕਰ ਦੇਣੋ।
ਇਹ ਇੱਥੇ ਚਿਤੌੜਗੜ੍ਹ ਜਾ ਕੇ ਆਏ ਆ, ਫਤਿਹਗੜ੍ਹ ਚੂੜੀਆਂ ਜਾ ਕੇ ਆਏ ਆ।
ਓਵਰਡੋਜ਼ ਹੋ ਗਿਆ। ਜੀ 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 ਜੀ
ਇੱਥੇ ਸਾਡੇ ਨਿਰੰਕਾਰੀ ਮਿਸ਼ਨ ਦੇ ਬਹੁਤ ਲੋਕਾਂ ਨੇ ਸੇਵਾਵਾਂ ਕੀਤੀਆਂ ਔਰ ਤਨ ਨਾਲ, ਮਨ ਨਾਲ, ਧਨ ਨਾਲ,
ਜੀ ਜੀ
ਜੀ ਜੀ
ਟਰੱਕਾਂ ਦੇ ਟਰੱਕ
ਧਰਮ
ਲੰਗਰ ਲੱਗਿਆ ਜੀ।
ਆਏ, ਆਟੇ ਦੇ ਆਏ, ਲੋਕਾਂ ਨੂੰ ਸੂਟਾਂ।
ਧਰਮ ਸਮੁਦਾਇ ਤੋਂ ਉੱਪਰ ਉੱਠ ਕੇ ਹਰ ਧਰਮ ਦੇ ਲੋਕਾਂ ਨੇ, ਮੁਸਲਮਾਨ ਮੁਸਲਿਮ ਭਾਈਚਾਰੇ ਨੂੰ ਬਿਲੋਂਗ ਕਰਦਾ, ਸਹਾਰਨਪੁਰ ਤੋਂ ਮੁਫਤੀ ਸਾਹਿਬ ਚਾਰ ਗੱਡੀਆਂ ਲੈ ਕੇ ਆਏ, ਮੇਵਾਤ ਤੋਂ ਪੱਚੀ ਟਰੱਕ ਕੰਬਲਾਂ ਦੇ ਆਏ ਹਨ।
ਹਾਂਜੀ, ਹੂੰ
ਇਸੇ ਜਾਤ ਧਰਮ ਤੋਂ ਉੱਪਰ ਉੱਠ ਕੇ ਮਤਲਬ ਲੋਕਾਂ ਨੇ ਸੇਵਾਵਾਂ ਕਰੀਆਂ।
ਲੋਕਾਂ ਨੇ ਸੇਵਾਵਾਂ ਕੀਤੀਆਂ।
ਪਰ ਮੈਨੂੰ ਪਰ ਮੈਨੂੰ ਇੱਕ ਗੱਲ ਦੁੱਖ ਨਾਲ ਕਹਿਣੀ ਪੈ ਰਹੀ ਹੈ, ਇਹ ਗੱਲ ਕੱਟਿਓ ਨਾ ਇਹਦੇ ਵਿੱਚੋਂ ਪਲੀਜ਼, ਮੈਂ ਤੁਹਾਨੂੰ ਰਿਕੁਐਸਟ ਕਰਦਾ, ਜਿਹੜੇ ਆਪਣੇ ਆਪ ਨੂੰ ਦੇਸ਼ ਦੇ ਰਾਖੇ ਔਰ ਪੰਜਾਬ ਨੂੰ ਦੇਸ਼ ਧਰੋਹੀ ਆਖਦੇ ਸੀਗੇ, ਅਫਗਾਨਿਸਤਾਨ ਲਈ ਤਾਂ ਮੋਦੀ ਕੋਲ ਟਾਈਮ ਹੈ ਟਵੀਟ ਕਰਦੇ, ਸਾਡੇ ਪੰਜਾਬ ਦੇ ਲਈ ਦੋ ਹਮਦਰਦੀ ਦੇ ਬੋਲ ਵੀ ਨਹੀਂ।
ਹੂੰ ਹੂੰ ਹੂੰ
ਕੀ ਪੰਜਾਬ ਇੰਡੀਆ ਦਾ ਹਿੱਸਾ ਨਹੀਂ ਹੈ?
ਹੈ।
ਕੀ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹਾਂ?
ਹੂੰ
ਕੀ ਪੰਜਾਬ ਨੇ ਗਾਜ਼ਾ ਤੋਂ ਲਾ ਬੰਗਲਾਦੇਸ਼ ਦੇ ਵਿੱਚ, ਬਰਮਾ ਦੇ ਵਿੱਚ, ਵਰਲਡ ਦੇ ਕਿਤੇ ਵੀ ਫਾਕਾ ਪਟਿਆ ਹੈ, ਸਾਊਥ ਅਫਰੀਕਾ ਵਿੱਚ ਲੰਗਰ ਨਹੀਂ ਲਾਏ? ਸਾਡੀ ਪੰਜਾਬ ਦੀ, ਸਾਡੇ ਭਾਈਚਾਰੇ ਤੋਂ ਇਲਾਵਾ, ਪੰਜਾਬੀ ਭਾਈਚਾਰੇ ਤੋਂ ਇਲਾਵਾ ਕਿਸੇ ਨੇ ਸਾਰ ਲਈ ਹੈ ਸਾਡੀ? ਕਿ ਅਸੀਂ ਦੇਸ਼ ਦੇ ਅੰਨਦਾਤਾ ਨਹੀਂ ਹੈ? ਇਹ ਫੁੱਟਬਾਲ ਸੀ ਜਿਹਨੂੰ ਕੋਈ ਫੁੱਟਬਾਲ ਬਣਾ ਦਿੱਤਾ ਗਿਆ।
ਹੂੰ
ਪਰ ਸਾਨੂੰ ਕੋਈ ਦੁੱਖ ਨਹੀਂ, ਪੰਜਾਬੀ ਕਦੇ ਫਕੀਰ ਨਹੀਂ ਹੋ ਸਕਦਾ। ਅਸੀਂ ਅਸੀਂ ਆਪਣੀ ਮਰਜ਼ੀ ਨਾਲ ਪੈਰਾਂ ਤੇ ਖੜੇ ਹੋਵਾਂਗੇ, ਆਪਣੇ ਆਪ ਸਟਰਗਲ ਕਰ।
ਹੁਣ ਇਹ ਕਿੰਨੀ ਦੇਰ ਦੇ ਵਿੱਚ ਇਹ ਕਿੰਨੀ ਦੇਰ ਚ ਮਤਲਬ ਜਿਹੜੀ ਹੈ ਫਸਲਾਂ ਦਾ ਵਗੈਰਾ ਮਿੱਟੀ ਘੱਟਾ ਜੋ ਵੀ ਹੈ,
ਇਹ ਵਿਦਨ ਥ੍ਰੀ ਮੰਥ ਤੁਸੀਂ ਦੁਬਾਰਾ ਰੱਬ ਦੀ ਕਿਰਪਾ ਹੋਈ ਤਾਂ ਦੁਬਾਰਾ ਤੁਹਾਨੂੰ ਹਰਾ ਭਰਾ ਹੋ ਜਾਏਗਾ।
ਟਾਈਮ ਲੱਗੂਗਾ ਥੋੜਾ,
ਟਾਈਮ ਲੱਗੂਗਾ।
ਛੇ ਮਹੀਨੇ ਤੋਂ ਜ਼ਿਆਦਾ।
ਲੋਕ ਇੱਕ ਡਿਕੇਡ ਪਿੱਛੇ ਹੋ ਗਏ। ਗਰੀਬੀ ਜ਼ਰੂਰ ਆਈ ਹੈ, ਲੇਕਿਨ ਮਾਯੂਸ ਨਹੀਂ ਹਾਂ।
ਤੇ ਫਸਲਾਂ ਦਾ ਨੁਕਸਾਨ ਬਹੁਤ ਹੋਇਆ ਜੀ ਇਹਦੇ ਵਿੱਚ।
ਫਸਲਾਂ ਨੁਕਸਾਨ ਹੈ ਜੀ, ਇੱਕ ਇੱਕ ਫਸਲ ਦਾ ਟੋਟਲੀ ਚਲੇਗੀ, ਦੂਜੀ ਫਸਲ ਇਹ ਤਾਂ ਹੋਏਗੀ ਅਗਰ ਇਸ ਜੀ
ਆ ਦੇਖੋ ਜੀ, ਗੋਭੀ ਸੀ ਆ ਵਾਲੀ ਗੋਭੀ, ਗੋਭੀ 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 ਲਾਈ ਸੀਗੀ,
ਅੱਛਾ, ਕੀ?
ਉਹਦੀ
ਅੱਛਾ,
ਗੋਭੀ ਸਾਰਾ ਕੁਝ ਦੇਖੋ ਮੁੱਢਾ ਸਮੇਤ ਲੈ ਗਈ।
ਹੈ ਹੀ ਨਹੀਂ। ਇਹ ਇਦਾਂ ਲੱਗਦਾ ਜਿਵੇਂ ਫਸਲ ਵੱਢੀ ਹੋਵੇ, ਵੱਢੀ ਨਹੀਂ ਗਈ, ਪਾਣੀ ਦਾ ਬਹਾਅ ਤੁਸੀਂ ਬੰਨ ਟੁੱਟਿਆ ਤੇ ਸਾਰੇ ਹੀ ਲੈ ਗਿਆ ਲੈ।
ਹੂੰ ਐਵੇਂ ਹੀ ਜਿਵੇਂ ਭਾਈ ਸਾਹਿਬ ਰਾਜਸਥਾਨ ਹਨੂਮਾਨਗੜ੍ਹ, ਕੀ ਨਾਂ ਆਪ ਜੀ ਦਾ?
ਹਾਂਜੀ ਹਾਂਜੀ ਨਾਂ ਜੀ ਮਾਣਾ ਸਿੰਘ ਹੈ ਜੀ, ਤਹਿਸੀਲ ਸੰਗਰੀਆ, ਜ਼ਿਲ੍ਹਾ ਹਨੂਮਾਨਗੜ੍ਹ, ਪਿੰਡ ਨਗਰਾਣਾ ਤੋਂ ਆਏ ਹਾਂ ਜੀ ਅਸੀਂ।
ਹਾਂਜੀ ਹਾਂਜੀ, ਵਾਹ ਜੀ ਵਾਹ, ਨਗਰਾਣਾ, ਕੀ ਬਾਤ ਹੈ ਜੀ।
ਹਾਂਜੀ, ਨਗਰਾਣੇ ਪਿੰਡ ਤੋਂ ਸੇਵਾ ਕਰਨ ਵਾਸਤੇ ਆਏ ਹਾਂ ਜੀ ਅਸੀਂ।
ਠੀਕ ਹੈ ਜੀ,
ਹਾਂਜੀ,
ਇਹਨਾਂ ਭਰਾਵਾਂ ਦੇ ਨਾਲ ਸਾਡਾ ਰਾਜਸਥਾਨ ਵੀ ਡਟ ਕੇ ਖੜਾ ਜੀ।
ਠੀਕ ਹੈ ਮਨੇ, ਸਾਨੂੰ ਫੋਨ ਕਰਦੀ ਕਿਸੇ ਚੀਜ਼ ਦੀ ਲੋੜ ਹੋਏਗੀ ਤੇ।
ਸਾਡਾ ਰਾਜਸਥਾਨ ਵੀ ਇਹਨਾਂ ਭਰਾਵਾਂ ਪੰਜਾਬ ਵਾਲਿਆਂ ਦੇ ਨਾਲ ਡਟ ਕੇ ਖੜਾ, ਅਸੀਂ ਪੂਰਾ ਸਾਥ ਦੇਵਾਂਗੇ।
ਵੈਰੀ ਗੁੱਡ, ਵੈਰੀ ਗੁੱਡ।
ਕਿਸੇ ਵੀ ਚੀਜ਼ ਦੀ ਲੋੜ ਹੋਵੇ, ਅੱਗੇ ਤੋਂ ਵੀ ਅਸੀਂ ਨਾ ਜ਼ਰੂਰ ਆਵਾਂਗੇ। ਜੇ ਕੋਈ ਪੰਦਰਾਂ ਦਿਨਾਂ ਨੂੰ, ਵੀਹ ਦਿਨਾਂ ਨੂੰ ਡੀਜ਼ਲ ਦੀ ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਅਸੀਂ ਇਹਨਾਂ ਦੇ ਨਾਲ ਡਟ ਕੇ ਸਾਥ ਦੇਵਾਂਗੇ।
ਹੁਣ ਕਿੰਨੇ ਟਾਈਮ ਹੋ ਗਿਆ ਆਪ ਜੀ ਨੂੰ ਆਇਆ ਇੱਥੇ?
ਸਾਨੂੰ ਤਿੰਨ ਦਿਨ ਹੋ ਗਏ ਜੀ ਆਏ ਨੂੰ।
ਨਗਰਾਣੇ ਦੇ ਨਾਲ ਮਾਨਕਸਰ ਆਇਆ, ਸੰਗਰੀਆ।
ਹਾਂਜੀ, ਉਹਨਾਂ ਦਾ ਇੱਕ ਟਰਾਲਾ ਭਰਿਆ ਖੜਾ ਜੀ, ਉਹ ਸ਼ਾਮ ਨੂੰ ਚੱਲ ਪੂਗਾ ਜੀ ਅੱਜ।
ਹੂੰ
ਰਤਨਪੁਰਾ ਪਿੰਡ ਹੈ ਜੀ, ਜੰਡ ਵਾਲਾ ਪਿੰਡ ਹੈ ਜੀ, ਮਾਨਕਸਰ, ਜਿੰਨੇ ਵੀ ਪਿੰਡਾਂ ਸਾਡੇ ਲੋਕਲ ਸਾਲੀਵਾਲ ਦੀਆਂ ਟਰਾਲੀਆਂ ਸਾਡੇ ਨਾਲ ਆਈਆਂ, ਬਸੀਰ ਦੀਆਂ ਆਈਆਂ।
ਇਹ ਤੇ ਬਹੁਤ ਵੱਡਾ ਆਪ ਜੀ ਦਾ ਯੋਗਦਾਨ ਹੈ ਜਿਹੜਾ ਰਾਜਸਥਾਨ ਤੋਂ ਚੱਲ ਕੇ।